ਲੋਕਾਂ ਦਾ ਖਜ਼ਾਨਾ ਲੋਕਾਂ ਦੇ ਨਾਮ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਉਦਘਾਟਨ ਕੀਤਾ ਗਿਆ। ਦੂਜੇ ਪਾਸੇ ਭਰੀ ਸਟੇਜ 'ਚ ਵਿਰੋਧੀਆਂ ਨੂੰ ਲਲਕਾਰਿਆ ਵੀ ਗਿਆ ਹੈ। ਉੱਥੇ ਹੀ ਉਹਨਾਂ ਦੇ ਵੱਲੋਂ ਕੁਝ ਪਲਟਵਾਰ ਕੀਤੇ ਗਏ ਨੇ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਫਿਰ ਤੋਂ ਇੱਕ ਲੋਕਾਂ ਨੂੰ ਜਿਹੜਾ ਕਿ ਵੱਡਾ ਤੋਹਫਾ ਦਿੱਤਾ ਗਿਆ। ਉੱਥੇ ਹੀ ਨਵੇਂ ਤਹਿਸੀਲ ਕੰਪਲੈਕਸ ਦਾ ਜਿਹੜਾ ਕਿ ਉਦਘਾਟਨ ਕਰਦੇ ਸਮੇਂ ਉਹਨਾਂ ਨੇ ਅੱਜ ਫਿਰ ਤੋਂ ਇੱਕ ਵਾਰ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਕੇਂਦਰ ਸਰਕਾਰ ਦੇ ਉੱਤੇ ਪਲਟਵਾਰ ਵੀ ਕੀਤਾ ਤੇ ਉੱਥੇ ਹੀ ਕਿਸਾਨਾਂ ਨੂੰ ਲੈ ਕੇ ਵੀ ਉਹਨਾਂ ਨੇ ਵੱਡੀਆਂ ਗੱਲਾਂ ਆਖੀਆਂ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਕੀ ਕਹਿਣਾ।
ਰੋਜ਼ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਇਹ ਅਕਾਲੀ ਦਲ ਤੇ ਕਾਂਗਰਸ ਵਾਲੇ। ਕੱਢੀ ਜਾਣ, ਕੀ ਕਰੀਏ? ਕੇਜਰੀਵਾਲ ਨੂੰ ਕੀ ਲੋੜ ਸੀ ਪੰਗਾ ਲੈਣ ਦੀ? ਆਈਆਰਐਸ ਅਫਸਰ ਸੀ ਬਈ, ਖੜਗਪੁਰ ਆਈਆਈਟੀ ਦਾ ਇੰਜੀਨੀਅਰ ਹੈ ਜੀ। ਖੜਗਪੁਰ ਐਡਮਿਸ਼ਨ ਲੈਣੀ ਬਹੁਤ ਔਖੀ ਹੈ ਆਈਆਈਟੀ ਚ। ਆਈਆਰਐਸ ਅਫਸਰ, ਇਨਕਮ ਟੈਕਸ ਦਾ ਕਮਿਸ਼ਨਰ, ਘਰ ਵਾਲੀ ਵੀ ਆਈਆਰਐਸ। ਚਾਹੁੰਦੇ ਉਹ ਵੀ ਬੋਰੀਆਂ ਭਰ ਕੇ ਕਮਾ ਲੈਂਦੇ, ਪਰ ਨੌਕਰੀ ਨੂੰ ਲੱਤ ਮਾਰ ਕੇ ਲੋਕਾਂ ਦੇ ਹੱਕ 'ਚ ਹੋ ਗਿਆ। ਕਹਿੰਦਾ ਨੌਕਰੀਆਂ ਆਪ ਕਰ ਲਾਂਗੇ, ਲੋਕਾਂ ਦਾ ਕੀ ਬਣੂਗਾ? ਹੁਣ ਉਹਨੂੰ ਗਾਲਾਂ ਕੱਢੀ ਜਾਂਦੇ ਆ, ਕਦੇ ਜੇਲ੍ਹ ਭੇਜ ਦਿੰਦੇ ਆ ਪਾ ਕੇ ਝੂਠਾ ਪਰਚਾ ਕੋਈ। ਫਿਰ ਇਹ ਤਾਂ ਬਈ ਗੱਲ ਇਹ ਹੈ, ਜੇ ਉਖਲੀ 'ਚ ਸਿਰ ਦਿੱਤਾ ਤਾਂ ਫਿਰ ਮੋਹਲਿਆਂ ਦਾ ਕੀ ਡਰ? ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ, ਜਦੋਂ ਤੁਸੀਂ ਕਿਸੇ ਸਿਸਟਮ ਦੇ ਨੂੰ ਬਦਲਣ ਦੀ ਗੱਲ ਕਰੋਗੇ, ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ ਹੈ। ਮਤਲਬ ਜੇ ਜੇ ਤੁਸੀਂ ਬੱਕਰੀ ਦੇ ਮੂੰਹ ਚੋਂ ਵੀ ਕੋਈ ਹਰੇ ਬਾਈ ਵਾਲੇ ਕੋਈ ਕੋਈ ਜਾਂ ਘਾਹ ਘੂਹ ਖੋਹੋਗੇ ਨਾ, ਉਹ ਵੀ ਪਊਗੀ ਟੱਕਰ ਮਾਰਨ ਇੱਕ ਵਾਰੀ ਤਾਂ। ਸੋ ਇਹ ਤਾਂ ਹੁਣ ਚੱਲਣਾ ਪਊਗਾ, ਚੱਲੀ ਜਾਂਦੇ ਆ। ਪਰ ਜਿੰਨਾ ਚਿਰ ਤੁਸੀਂ ਨਾਲ ਹੋ, ਤੁਸੀਂ ਨਾਲ ਹੋ, ਮੈਨੂੰ ਕੋਈ ਪਰਵਾਹ ਨਹੀਂ। ਕੋਈ ਕਰੀ ਜਾਣ ਜੋ ਮਰਜ਼ੀ, ਭੜਾਸਾਂ ਕੱਢੀ ਜਾਣ। ਆ ਦੋ ਤਿੰਨ ਰਹਿ ਗਏ ਸੀ ਗਿੱਦੜਬਾਹੇ ਵਾਲਾ, ਉਹ ਉੱਥੇ ਉਹ ਉੱਥੇ ਡੇਰਾ ਬਾਬਾ ਨਾਨਕ, ਉਹਨਾਂ ਦਾ ਵੀ ਕਿੱਲਾ ਨਿਕਲ ਗਿਆ ਤਾਂ ਹੁਣ ਚੋਂ, ਉਹ ਵੀ ਬਹਿ ਗਏ ਆਰਾਮ ਨਾਲ। ਹੁਣ ਲੋਕ ਨੇ ਜੀ, ਪਬਲਿਕ ਹੈ, ਮੈਂ ਕੀ ਕਰਾਂ? ਨਾ ਸਾਡੇ ਕੋਲ ਪੈਸਾ ਵੰਡਣ ਨੂੰ, ਨਾ ਅਸੀਂ ਗੁੰਡਾਗਰਦੀ ਕਰਦੇ ਹਾਂ। ਅਸੀਂ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਹਾਂ ਵੀ ਭਰਾਵੋ ਆਹ ਗੱਲ ਹੈ, ਇਹਨਾਂ ਚੋਂ ਆਹ ਚੰਗਾ ਹੈ ਤੇ ਆਹ ਦੇਖ ਲਓ, ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ। ਲੋਕ ਵੋਟਾਂ ਪਾ ਦਿੰਦੇ ਨੇ, ਰਿਜ਼ਲਟ ਆ ਜਾਂਦਾ, ਸਾਡਾ ਕੀ ਹੈ ਜੀ? ਉਹ ਗੱਲ ਹੈਗੀ ਹੈ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਮੇਰਾ ਤਾਂ ਨਾਂ ਹੀ ਲੱਗਦਾ ਹੈ। ਲੜਦੀਆਂ ਤਾਂ ਫੌਜਾਂ ਹੀ ਨੇ, ਫੌਜਾਂ ਤੁਸੀਂ ਹੋ ਸਾਰੇ, ਤੁਸੀਂ ਹੋ ਫੌਜਾਂ ਅਸਲੀ। ਇਹ ਤੁਸੀਂ ਕਰਿਆ ਕੰਮ ਸਾਰਾ, ਜਿੱਥੋਂ ਵੀ ਕਰਿਆ ਤੁਸੀਂ ਕਰਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਰਾ ਸਕਦਾ, ਜ਼ਮਾਨਤਾਂ ਜ਼ਬਤ ਕਰਾਤੀਆਂ। ਪਬਲਿਕ ਹੈ, ਫਿਰ ਕੋਈ ਉਮੀਦ ਨਾ ਕਰਿਆ। ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਵੀ ਜਿੱਤੇ ਜਿਹੜਾ ਮਰਜ਼ੀ ਜਰਾ ਇਹਨੂੰ ਹਰਾਉਣਾ। ਨੈਗੇਟਿਵ VOTING ਹੁੰਦੀ ਸੀ। ਬਾਈ ਦੇ ਵਿੱਚ ਤੁਸੀਂ ਹੁਣ ਆ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ ਯਾਰ ਇਹਨੂੰ ਜਿਤਾਉਣਾ, ਬੰਦਾ ਚੰਗਾ। ਚੰਗੇ ਬੰਦਿਆਂ ਨੂੰ ਵੋਟਾਂ ਪਾ ਲਓ, ਜਿਹੜੇ ਤੁਹਾਡੇ ਵਰਗੇ ਨੇ, ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ, ਉਹਨਾਂ ਨੂੰ ਵੋਟਾਂ ਪਾ ਲਓ, ਉਹਨਾਂ ਨੂੰ ਵਿਧਾਨ ਸਭਾ ਲੋਕ ਸਭਾ 'ਚ ਭੇਜ ਲਓ, ਉਹ ਹੈ ਜੀ ਕਾਨੂੰਨ ਬਣ ਕੇ ਆਉਣਗੇ। ਕਿਉਂਕਿ ਉਹ ਆਪ ਜਿਨ੍ਹਾਂ ਨੇ ਪਿੰਡੇ ਤੇ ਹੰਢਾਇਆ ਹੋਊਗਾ, ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ। ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ, ਵੀ ਕੀ ਹੁੰਦਾ ਇਹ, ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ, ਗਰੀਬੀ ਕੀ ਹੁੰਦੀ ਹੈ, ਪਤਾ ਹੀ ਕੱਖ ਨਹੀਂ। ਉਹ ਇੱਕ ਇੱਥੋਂ ਕਾਂਗਰਸੀ ਲੀਡਰ ਵੱਡਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਨਰੇਗਾ ਵਾਲੀਆਂ ਮਾਵਾਂ ਮਿਲੀਆਂ ਓਏ, ਤੇ ਨਾਲੇ ਮੈਂ ਕਿਹਾ ਵਿਹੜੇ ਜਾਂਦਾ ਰਹਿਣਾ ਮੈਂ, ਪਿੰਡ ਵੀ ਮਿਲਦੇ ਰਹਿੰਦੇ ਆ, ਚਾਚੀਆਂ ਤਾਈਆਂ ਨੇ ਸਾਡੀਆਂ ਹੀ। ਉਹ ਮੈਂ ਕਿਹਾ ਇੰਨੂ ਇੱਥੇ ਪੱਕਾ ਹੀ ਹੋ ਗਿਆ, ਇੰਨੂ ਨਾਲ ਨਾ ਇੱਥੇ ਵਾਲ ਮੈਂ ਕਿਹਾ ਗੰਜੀਆਂ ਹੋ ਗਈਆਂ, ਇੰਨਾ ਗੋਲ ਦਿਖਾਇਆ ਮੈਨੂੰ ਮਾਵਾਂ ਨੇ। ਆ ਪੁੱਤ ਕਹਿੰਦੀ ਇੰਨੂ ਤੇਰੇ ਸਿਰ ਤੇ ਹੀ ਰਹਿੰਦਾ, ਤੜਕੀ ਗੋਹੇ ਵਾਲਾ ਬੱਠਲ, ਦੁਪਹਿਰੇ ਲੱਕੜਾਂ ਵਾਲੀ ਭਰੀ, ਪਿਛਲੇ ਪੈਰ ਚਰੀ ਦੀ ਭਰੀ, ਇੰਨੂ ਰਹਿੰਦਾ। ਅੱਛਾ ਮੈਨੂੰ ਕਹਿੰਦਾ ਯਾਰ ਇਹ ਮਤਲਬ ਪੇਟ ਦੀ ਪ੍ਰੋਬਲਮ ਉਹਨਾਂ ਨੂੰ ਕੋਈ ਨਰੇਗਾ ਨੂੰ। ਮੈਂ ਕਿਉਂ ਈਨੋ ਕਿਉਂ ਖਾਂਦੀਆਂ ਨੇ? ਉਹ ਮੈਂ ਕਿਹਾ ਈਨੋ ਨਹੀਂ ਹੁੰਦਾ ਓਏ, ਇੰਨੂ ਹੁੰਦਾ ਏ। ਉਹ ਈਨੋ ਹੀ ਸਮਝੀ ਜਾਂਦੀ ਹੈ। ਕਦੇ ਗਏ ਹੋਣ ਤਾਂ ਪਤਾ ਲੱਗੇ ਨਾ, ਕਦੇ ਭਰੀ ਚਕਾਈ ਹੋਵੇ, ਟੋਕਰਾ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇੰਨੂ ਕੀ ਹੁੰਦਾ ਹੈ। ਪਤਾ ਹੀ ਨਹੀਂ ਜਦੋਂ ਆਮ ਆਮ ਘਰਾਂ ਦਾ, ਉਹ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ, ਆਮ ਜ਼ਿੰਦਗੀ ਦਾ ਪਤਾ ਹੀ ਨਹੀਂ। ਸੋ ਇਸ ਕਰਕੇ ਅੱਜ ਦਿੜਬੇ ਦੇ ਵਿੱਚ ਆਇਆ, ਬੜਾ ਨਾਮ ਹੈ ਦਿੜਬੇ ਦਾ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਹੈ ਤੇ ਬੜੇ ਬੜੇ ਪਲੇਅਰ ਇਸ ਧਰਤੀ ਨੇ ਪੈਦਾ ਕੀਤੇ ਨੇ ਔਰ ਸਟੇਡੀਅਮ ਬਣਾਉਂਦੇ ਆ। ਹੋਰ ਇੰਟਰਨੈਸ਼ਨਲ ਖੇਡਾਂ ਦੇ ਵਿੱਚ ਵੀ ਦਿੜਬਾ, ਆਲੇ ਦੁਆਲੇ ਵਾਲੇ ਪਿੰਡ ਸਾਰੇ, ਰੋਗਲਾ, ਕੌਰੀਆਂ, ਸਾਰੇ, ਖੇਤਲਾ ਇੱਧਰ ਆ ਗਿਆ, ਇੱਧਰੋਂ ਸ਼ੂਲਰ ਘਰਾਟ, ਮਹਿਲਾ ਚੌਂਕ, ਉਹ ਇਹ ਜਾਂਦਾ ਉੱਥੋਂ ਕਣਕਲ, ਭੰਗੂਆਂ, ਫਤਿਹਗੜ੍ਹ, ਗੰਡੂਆਂ ਤੇ ਸਾਡੇ ਵਾਲਾ ਪਿੰਡ ਧਰਮਗੜ੍ਹ, ਅੱਧਾ ਜਖੇਪਲ ਵੀ ਹੈ, ਅੱਧਾ ਜਖੇਪਲ ਸੁਨਾਮ ਚ ਹੈ ਨਾ, ਫਿਰ ਉਗਰਾਹਾਂ, ਬਖਸ਼ੀ ਵਾਲਾ, ਕਾਸੀ ਵਾਲਾ, ਸਾਰੇ ਆਪਣੇ ਪਿੰਡ ਨੇ। ਇੱਥੋਂ ਇੰਟਰਨੈਸ਼ਨਲ ਪਲੇਅਰ ਨਿਕਲਣ, ਬਣਾਈਏ ਸਟੇਡੀਅਮ, ਦਈਏ ਕੋਚ ਤੁਹਾਨੂੰ ਇੱਥੇ, ਤੇ ਆਪਣੇ ਬੱਚੇ ਘੱਟ ਨਹੀਂ ਹੈਗੇ ਕਿਸੇ ਤੋਂ, ਮੌਕਾ ਨਹੀਂ ਮਿਲਦਾ। ਬੱਚੇ ਕਿਸੇ ਗੱਲੋਂ ਘੱਟ ਨਹੀਂ, ਮੌਕਾ ਦੇ ਦਿਓ। ਸੌ ਕਰੋੜ ਤੋਂ ਵੱਧ, ਤੁਸੀਂ ਡੇਢ ਸੌ ਕਰੋੜ ਆਬਾਦੀ ਹੈ, ਜੇ ਇੱਕ ਕਰੋੜ ਬਾਅਦ ਵੀ ਇੱਕ ਮੈਡਲ ਕਰੀਏ, ਡੇਢ ਸੌ ਮੈਡਲ ਚਾਹੀਦਾ ਆਪਣਾ ਓਲੰਪਿਕ 'ਚ। ਆਉਂਦੇ ਕਿੰਨੇ ਨੇ? ਇੱਕ। ਇੱਕ ਦੀ ਖੁਸ਼ੀ ਮਨਾਈ ਜਾਂਦੇ ਨੇ, ਇੱਕ ਜਿੱਤ ਗਏ, ਕਮਾਲ ਕਰਤੀ। ਉਹ ਚੀਨ ਵਾਲੇ ਦੇਖ ਲਓ, ਇੱਕ ਇੱਕ ਬੰਦਾ ਦਸ ਦਸ ਜਿੱਤ ਜਾਂਦਾ ਯਾਰ, ਜਿਮਨਾਸਟਿਕ 'ਚ, ਸਵਿਮਿੰਗ 'ਚ। ਛੋਟੇ ਛੋਟੇ ਮੁਲਕ ਆਪਣੇ ਨਾਲੋਂ ਅੱਧੇ ਵੀ ਨਹੀਂ। ਮੈਂ ਇਕੱਲੇ ਸੰਗਰੂਰ ਜ਼ਿਲ੍ਹੇ ਜਿਹੜੇ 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 ਪਿੰਡ ਨੇ ਅਫਰੀਕਾ ਦੇ, ਮਤਲਬ ਦੇਸ਼, ਉਹ ਵੀ ਮੈਡਲ ਜਿੱਤ ਕੇ ਲੈ ਜਾਂਦੇ, ਕਿਉਂਕਿ ਆਪਣੇ ਧਿਆਨ ਹੀ ਨਹੀਂ ਦਿੱਤਾ ਜਾਂਦਾ ਇਹਨਾਂ ਗੱਲਾਂ ਵੱਲ। ਆ ਹੁਣ ਹਾਕੀ ਵਾਲੇ ਮੁੰਡੇ ਜਿੱਤ ਰਹੇ ਨੇ, ਬੜੀ ਅਸੀਂ ਇਨਾਮ ਦਿੰਨੇ ਉਹਨਾਂ ਨੂੰ, ਉਹਨਾਂ ਨੂੰ ਨੌਕਰੀਆਂ ਦਿੰਨੇ ਆ, ਫੇਰ ਹੀ ਆਉਣਗੇ ਨਾ ਵੀ ਹਾਂ ਭਾਈ, ਮਾਪੇ ਵੀ ਫੇਰ ਹੀ ਕਹਿਣਗੇ ਪੁੱਤ ਲੱਗ ਜਾ, ਨਹੀਂ ਤਾਂ ਮਾਪੇ ਵੀ ਕਹਿੰਦੇ ਨੇ ਬਾਹਰ ਭੱਗ ਜਾ ਪੁੱਤ, ਆਈਲੈਟਸ ਕਰ ਲੈ, ਬਾਹਰ ਜਾ। ਹੁਣ ਬਾਹਰ ਵਾਲੇ ਕੱਢਣ ਲੱਗ ਗਏ। ਲਓ ਦੱਸੋ, ਆਹ ਅੱਜ ਹੀ ਪੜਿਆ ਮੈਂ, ਕੈਨੇਡਾ ਵਾਲੇ ਹੁਣ ਘੱਟੋ ਘੱਟ ਕਹਿੰਦੇ ਤੀਹ ਚਾਲੀ ਲੱਖ ਨੂੰ ਕੱਢਣਗੇ ਹੁਣ। ਅਮਰੀਕਾ ਵਾਲਾ ਟਰੰਪ ਉਹ ਤਾਂ ਬਣੇ ਹੀ ਇਹ ਇਸ ਗੱਲ ਕਰਕੇ, ਕਹਿੰਦਾ ਮੈਂ ਤਾਂ ਕੱਢੂੰਗਾ ਸਾਰਿਆਂ ਨੂੰ।
ਹੁਣ ਜਾਈਏ ਕਿੱਥੇ ਫਿਰ? ਆਪਾਂ ਇਸੇ ਧਰਤੀ ਨੂੰ ਠੀਕ ਕਰ ਲਈਏ, ਐਸੇ ਧਰਤੀ ਨੂੰ ਠੀਕ ਕਰ ਲਈਏ। ਇਹਦੇ ਵਰਗੀ ਧਰਤੀ ਹੈ ਨਹੀਂ, ਇਹੋ ਜਿਹਾ ਮੌਸਮ ਹੈ ਨਹੀਂ ਕਿਤੇ ਦੁਨੀਆ 'ਚ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ। ਸੋ ਸਾਨੂੰ ਤਾਂ ਲੋਕ ਪਹਿਲਾਂ ਤੋਂ ਵੀ, ਪੰਜਾਬ ਤਾਂ ਪਹਿਲਾਂ ਹੀ ਲੀਡ ਕਰਦਾ ਸੀਗਾ। ਆਜ਼ਾਦੀ ਵੇਲੇ ਪੰਜਾਬ ਨੇ ਲੀਡ ਕੀਤਾ, ਹਰੀ ਕ੍ਰਾਂਤੀ ਵੇਲੇ ਪੰਜਾਬ ਨੇ ਲੀਡ ਕੀਤਾ। ਜਿਹੜਾ ਮਰਜ਼ੀ ਇਨਕਲਾਬ ਆਵੇ, ਜਿਹੜਾ ਮਰਜ਼ੀ ਕੋਈ ਨਵਾਂ ਆਈਡੀਆ ਦਿਓ, ਪੰਜਾਬ ਵਾਲੇ ਕਹਿੰਦੇ ਆਓ ਲਿਆਓ ਸਾਡੇ ਕੋਲੇ, ਅਸੀਂ ਕਰਦੇ ਹਾਂ ਕਾਮਯਾਬ ਇਹਨੂੰ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਕ੍ਰਾਂਤੀਕਾਰੀ ਲੋਕ ਹੋ, ਸੰਗਰੂਰ ਜ਼ਿਲ੍ਹੇ ਵਾਲੇ ਤਾਂ ਖਾਸ ਤੌਰ ਤੇ। ਮੈਂ ਤੁਹਾਨੂੰ